ਅਸੀਂ ਮੀਡੀਆ ਨੂੰ ਨਿੰਦਦੇ ਹਾਂ, ਪਰ ਕਦੇ ਇਹ ਗੱਲ ਸੋਚੀ ਹੈ ਕਿ ਜਿਹੜਾ ਮਾੜਾ ਮਟੀਰੀਅਲ ਸਾਡੇ ਕੋਲ ਪਹੁੰਚ ਰਿਹਾ, ਉਹ ਕਿਹਦੀ ਬਦੌਲਤ ਪਹੁੰਚ ਰਿਹਾ? ਅੱਜ ਦੀ ਘੜੀ ਹਾਲਾਤ ਇਹ ਨੇ ਕਿ ਜੇ ਕੋਈ ਸੁਰੀਲਾ ਭੁੱਖਾ ਮਰ ਰਿਹਾ ਤਾਂ ਉਹਦੇ ਪਿੱਛੇ ਵੀ ਅਸੀਂ ਖੜ੍ਹੇ ਹਾਂ, ਤੇ ਜਦੋਂ ਕੋਈ ਬਕਵਾਸ ਜਾਂ ਕੋਈ ਬੇਹੂਦਾਪਨ ਵਾਲੀ ਵੀਡੀਓ ਦੇਖਦੇ ਹਾਂ ਤਾਂ ਉਹ ਮਿਲੀਅਨ ਵਿਊ ਹੁੰਦੇ ਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮਨਦੀਪ ਖੁਰਮੀ ਹਿੰਮਤਪੁਰਾ। ਅੱਜ ਤੁਹਾਡੇ ਨਾਲ ਵੈਸੇ ਹੀ ਗੱਲਾਂ ਕਰਨ ਨੂੰ ਮਨ ਕੀਤਾ, ਕਿਉਂਕਿ ਮੀਡੀਆ ਨਾਲ ਜੁੜੇ ਹੋਏ ਹਾਂ ਤੇ ਲਗਭਗ 2.5 ਦਹਾਕਿਆਂ ਦੇ ਨੇੜੇ ਤੇੜੇ ਸਮਾਂ ਪਹੁੰਚਣ ਵਾਲਾ ਕਿ ਜਿਸ ਦਿਨ ਤੋਂ ਹੱਥ ਦੇ ਵਿੱਚ ਕਲਮ ਫੜੀ ਸੀ। ਜਦੋਂ ਉਹ ਦੌਰ ਯਾਦ ਕਰੀਦਾ ਤਾਂ ਮਾਣ ਹੁੰਦਾ, ਜਦੋਂ ਖਬਰ ਲਿਖ ਕੇ ਤੇ ਬੱਸ ਰਾਹੀਂ ਜਲੰਧਰ ਦੇ ਬੱਸ ਅੱਡੇ ਤੱਕ ਪਹੁੰਚਦੀ ਸੀ ਤੇ ਫਿਰ ਉੱਥੇ ਲੱਗੇ ਹੋਏ ਵੱਖ-ਵੱਖ ਅਖਬਾਰਾਂ ਦੇ ਜਿਹੜੇ ਬਕਸੇ ਹੁੰਦੇ ਸੀ, ਉਹਨਾਂ ਦੇ ਵਿੱਚ ਉਹ ਖਬਰ ਪੈਂਦੀ ਸੀ ਤੇ ਲਗਭਗ ਤੀਜੇ ਦਿਨ ਛਪਦੀ ਹੁੰਦੀ ਸੀ। ਫਿਰ ਦੌਰ ਆਇਆ ਕਿ ਫੈਕਸ ਰਾਹੀਂ ਖਬਰ ਪਹੁੰਚਣੀ ਸ਼ੁਰੂ ਹੋ ਗਈ ਤੇ ਉਸ ਦੌਰ ਤੋਂ ਬਾਅਦ ਤੁਸੀਂ ਅੱਜ ਦੇਖ ਸਕਦੇ ਹੋ ਕਿ ਮੀਡੀਆ ਸਾਧਨ ਬੌਣੇ ਹੋ ਕੇ ਰਹਿ ਗਏ। ਹਰ ਬੰਦਾ ਆਪਣੇ ਆਪ ਦੇ ਵਿੱਚ ਪੱਤਰਕਾਰ ਹੈ ਤੇ ਆਪਣੇ ਆਪ ਦੇ ਵਿੱਚ ਸੰਪਾਦਕ ਹੈ, ਐਡੀਟਰ ਹੈ। ਤੇ ਇਸ ਤੇਜ਼ੀ ਦੇ ਯੁੱਗ ਨੇ ਸਾਡੀ ਝੋਲੀ ਦੇ ਵਿੱਚ ਬਹੁਤ ਕੁਝ ਚੰਗਾ ਵੀ ਪਾਇਆ ਤੇ ਅੱਜ ਦੇ ਹਾਲਾਤ ਇਹ ਹੈ ਕਿ ਬਹੁਤ ਕੁਝ ਮਾੜਾ ਸਾਡੀ ਝੋਲੀ 'ਚ ਪੈ ਰਿਹਾ। ਅਸੀਂ ਮੀਡੀਆ ਨੂੰ ਨਿੰਦਦੇ ਹਾਂ, ਖੁਦ ਸੁਰਖਰੂ ਹੋ ਜਾਂਦੇ ਹਾਂ, ਪਰ ਕਦੇ ਇਹ ਗੱਲ ਸੋਚੀ ਹੈ ਕਿ ਜਿਹੜਾ ਮਾੜਾ ਮਟੀਰੀਅਲ ਸਾਡੇ ਕੋਲ ਪਹੁੰਚ ਰਿਹਾ, ਉਹ ਕਿਹਦੀ ਬਦੌਲਤ ਪਹੁੰਚ ਰਿਹਾ? ਜੇ ਅਸੀਂ ਪਹਿਲਾਂ ਹੀ ਮਾੜੇ ਨੂੰ ਦਰਕਾਰੀਏ ਤਾਂ ਮੀਡੀਆ ਅਦਾਰਿਆਂ ਦੀ, ਮੀਡੀਆ ਘਰਾਣਿਆਂ ਦੀ ਵੀ ਇਹ ਮਜਬੂਰੀ ਬਣ ਜਾਵੇ ਕਿ ਉਹਨਾਂ ਨੂੰ ਚੰਗਾ ਮੈਟਰ ਲੱਭਣਾ ਪਵੇ। ਅੱਜ ਦੀ ਘੜੀ ਹਾਲਾਤ ਇਹ ਨੇ ਕਿ ਜੇ ਕੋਈ ਸੁਰੀਲਾ ਭੁੱਖਾ ਮਰ ਰਿਹਾ ਤਾਂ ਉਹਦੇ ਪਿੱਛੇ ਵੀ ਅਸੀਂ ਖੜ੍ਹੇ ਹਾਂ। ਜੇ ਅਸੀਂ ਉਹਨਾਂ ਸੁਰੀਲਿਆਂ ਦਾ ਮਾਣ ਤਾਣ ਕੀਤਾ ਹੁੰਦਾ ਜਾਂ ਉਹਨਾਂ ਨੂੰ ਮਾਣ ਦਿੱਤਾ ਹੁੰਦਾ, ਉਹਨਾਂ ਨੂੰ ਦੇਖਿਆ ਹੁੰਦਾ, ਉਹਨਾਂ ਨੂੰ ਸੁਣਿਆ ਹੁੰਦਾ, ਤਾਂ ਅੱਜ ਬੇਸੁਰਿਆਂ ਦੀਆਂ ਧਾੜਾਂ ਸਾਡੇ ਸਿਰਾਂ ਤੇ ਨੱਚਦੀਆਂ ਨਾ ਹੁੰਦੀਆਂ। ਅਸੀਂ ਮਾੜਾ ਵੀ ਕਹਿੰਦੇ ਹਾਂ, ਪਰ ਉਸ ਮਾੜੇ ਨੂੰ ਦੇਖ ਕੇ ਉਤਸ਼ਾਹ ਵੀ ਕਰਦੇ ਹਾਂ। ਜਦੋਂ ਅਸੀਂ ਦੇਖਦੇ ਹਾਂ ਤਾਂ ਉਹ ਵਿਊ ਵੱਧਦੇ ਆ, ਵਿਊ ਵੱਧਦੇ ਆ ਤਾਂ ਉਹਨਾਂ ਕੋਲ ਪੈਸਾ ਪਹੁੰਚਦਾ। ਫਿਰ ਕਿਸੇ ਦਾ ਕੀ ਦਿਮਾਗ ਖਰਾਬ ਹੈ ਕਿ ਉਹ ਕੋਈ ਤੁਹਾਨੂੰ ਜਾਂ ਤੁਹਾਡੇ ਪਰਿਵਾਰ ਨੂੰ ਜਾਂ ਤੁਹਾਡੇ ਬੱਚਿਆਂ ਨੂੰ ਕਈ ਚੰਗੀ ਚੀਜ਼ ਪਰੋਸ ਕੇ ਦੇਵੇ? ਕਿਉਂਕਿ ਜਦੋਂ ਮਾੜੀ ਚੀਜ਼ ਦੇ ਵਿਊ ਵਧਣ ਤੇ ਮਾੜੀ ਚੀਜ਼ ਰਾਹੀਂ ਜਾਂ ਬਕਵਾਸ ਦੇ ਰਾਹੀਂ ਉਹਨਾਂ ਨੂੰ ਪੈਸੇ ਬਣਦੇ ਹੋਣ, ਤਾਂ ਉਹਨਾਂ ਦਾ ਦਿਮਾਗ ਖਰਾਬ ਨਹੀਂ, ਉਹਨਾਂ ਨੂੰ ਹਲਕੇ ਕੁੱਤੇ ਨੇ ਨਹੀਂ ਵੱਢਿਆ ਕਿ ਉਹ ਚੰਗਾ ਮਟੀਰੀਅਲ ਲੱਭ ਕੇ ਤੁਹਾਡੇ ਅੱਗੇ ਪਰੋਸਣ। ਜੇਕਰ ਅੱਜ ਮੈਂ ਇੱਕ ਗੱਲ ਕਰਾਂ ਕਿ ਮੀਡੀਆ ਘਰਾਣੇ ਸਵੇਰ ਤੋਂ ਖਬਰਾਂ ਸ਼ੁਰੂ ਲੱਭਣ ਲੱਗਦੇ ਨੇ ਕਿ ਕੋਈ ਕਮਲ ਤੋਂ ਕਮਲ, ਕੋਈ ਬੇਵਕੂਫ ਤੋਂ ਬੇਵਕੂਫ ਸੰਬੰਧਿਤ ਖਬਰ ਲੋਕਾਂ ਤੱਕ ਪਹੁੰਚਾਈ ਜਾਵੇ।
ਉਹ ਸਿਆਣੀ ਖਬਰ ਜਾਂ ਤੁਹਾਨੂੰ ਗਿਆਨ ਦੇਣ ਵਾਲੀ ਖਬਰ ਲੱਭਣ ਦੀ ਬਜਾਏ ਫੂੜ ਮੱਤੀਆਂ ਤੇ, ਮੂੜ ਮੱਤੀਆਂ ਤੇ ਆਪਣਾ ਸਮਾਂ ਲਾਉਂਦੇ ਨੇ। ਉਹਨਾਂ ਨੂੰ ਪਤਾ ਹੈ ਕਿ ਅੱਜ ਦਾ ਦੌਰ ਉਹ ਹੈ ਜਿਸ ਦੌਰ ਦੇ ਵਿੱਚ ਜਿੰਨਾ ਕਮਲ ਮਾਰੋਗੇ, ਜਿੰਨਾ ਘਟੀਆ ਮੈਟਰ ਤੁਹਾਡੇ ਤੱਕ ਪਹੁੰਚਾਇਆ ਜਾਊਗਾ, ਉਹ ਮਿਲੀਅਨਾਂ ਤੱਕ ਪਹੁੰਚ ਜਾਊਗਾ। ਤੁਹਾਡੇ ਕੋਲ ਵੀਡੀਓਜ਼ ਪਹੁੰਚਦੀਆਂ ਬਹੁਤ ਚੰਗੀਆਂ ਚੰਗੀਆਂ, ਪਰ ਉਹਨਾਂ ਦੇ ਜਦੋਂ ਵਿਊ ਦੇਖਦੇ ਆ ਤਾਂ ਉਹ ਸੈਂਕੜਿਆਂ 'ਚ ਵੀ ਨਹੀਂ ਹੁੰਦੇ। ਤੇ ਜਦੋਂ ਕੋਈ ਬਕਵਾਸ ਜਾਂ ਕੋਈ ਬੇਹੂਦਾਪਣ ਵਾਲੀ ਵੀਡੀਓ ਦੇਖਦੇ ਆ ਤਾਂ ਉਹ ਮਿਲੀਅਨ ਵਿਊ ਹੁੰਦੇ ਆ, ਸ਼ੇਅਰ ਵੀ ਕੀਤੇ ਹੁੰਦੇ ਆ, ਲਾਈਕ ਵੀ ਕੀਤੇ ਹੁੰਦੇ ਆ। ਉਹ ਕੌਣ ਹੁੰਦੇ ਆ? ਉਹ ਕੌਣ ਲੋਕ ਕਰ ਜਾਂਦੇ ਆ? ਸਾਡੇ ਚੋਂ ਹੀ ਆ। ਅਸੀਂ ਵੀ ਉਹਨਾਂ ਨੂੰ ਦੇਖਦੇ ਆ। ਜਦੋਂ ਦੇਖਦੇ ਆ ਤਾਂ ਉਹਨਾਂ ਦੀ ਜਿਹੜੀ ਰੀਚ ਆ ਉਹ ਵੱਧਦੀ ਹੈ। ਮਤਲਬ ਕਿ ਸਿੱਧੇ ਤੌਰ ਤੇ ਅਸੀਂ ਮਾੜੇ ਜਾਂ ਘਟੀਆ ਮਟੀਰੀਅਲ ਨੂੰ ਉਤਸ਼ਾਹਤ ਕਰਦੇ ਆ। ਬੀਤੇ ਦਿਨ ਦੀ ਗੱਲ ਹੈ ਕਿ ਬਹੁਤ ਸਾਰੇ ਸੱਜਣਾਂ ਦੇ ਕਮੈਂਟ ਕੀਤੇ ਸੀ ਇੱਕ ਪੋਸਟ ਦੇ ਹੇਠਾਂ ਕਿ ਇੱਕ ਜੋੜੇ ਨੇ ਆਪਣੇ ਬੱਚੇ ਦਾ ਮੂੰਹ ਲੋਕਾਂ ਨੂੰ ਦਿਖਾਇਆ। ਹਾਲਾਂਕਿ ਉਹ ਜੋੜਾ ਵਿਵਾਦਤ ਰਿਹਾ, ਆਪਣੀ ਇੱਕ ਨੀਲੀ ਵੀਡੀਓ ਵੀ ਉਹਨਾਂ ਨੇ ਸਾਂਝੀ ਕਰ ਦਿੱਤੀ ਸੀ ਜਾਂ ਹੋ ਗਈ ਸੀ, ਮੰਨੇ ਵੀ। ਬਾਅਦ ਦੇ ਵਿੱਚ ਜਦੋਂ ਅੱਜ ਆਪਣੇ ਬੱਚੇ ਨੂੰ ਲੋਕਾਂ ਦੇ ਸਾਹਮਣੇ ਉਹ ਰੂਬਰੂ ਕਰ ਰਹੇ ਆ, ਤਾਂ ਤੁਸੀਂ ਸੋਚ ਕੇ ਦੇਖੋ ਕਿ ਮੀਡੀਆ ਘਰਾਣੇ ਕਿਵੇਂ ਟੁੱਟ-ਟੁੱਟ ਕੇ ਪਏ ਉਸ ਖਬਰ ਨੂੰ ਦਿਖਾਉਣ ਦੇ ਲਈ। ਮਤਲਬ ਕਿ ਅਸੀਂ ਇਹੀ ਕੁਝ ਦੇਖਦੇ ਹਾਂ। ਅੱਜ ਜੇ ਕਿਸੇ ਨੂੰ ਨਿੰਦਣਾ ਹੋਵੇ, ਕਿਸੇ ਨੂੰ ਬਦਨਾਮ ਕਰਨਾ ਹੋਵੇ, ਤਾਂ ਉਸ ਬੰਦੇ ਦਾ ਨੰਬਰ ਪਾ ਕੇ ਕਹਿ ਦਿੱਤਾ ਜਾਂਦਾ ਕਿ ਇਸ ਬੰਦੇ ਤੋਂ ਇਸ ਨੰਬਰ ਤੇ ਮੈਸੇਜ ਕਰੋ ਤੇ ਤੁਹਾਨੂੰ ਫਲਾਨੀ ਐਕਟਰੈਸ ਦੀ ਨੀਲੀ ਵੀਡੀਓ ਮਿਲੂਗੀ। ਤੇ ਉਸ ਨੰਬਰ ਤੇ ਜਾਂ ਉਸ ਪੋਸਟ ਦੇ ਹੇਠਾਂ ਕਮੈਂਟ ਕਰਨ ਵਾਲਿਆਂ ਦੀਆਂ ਧਾੜਾਂ ਲੱਗ ਜਾਂਦੀਆਂ। ਉਹ ਕੌਣ ਹੁੰਦੇ ਆ? ਸਾਡੇ ਚੋਂ ਹੀ ਹੁੰਦੇ ਆ। ਤੇ ਉਹਨਾਂ ਪੋਸਟਾਂ ਦੇ ਹੇਠ ਹੀ ਜਦੋਂ ਅਸੀਂ ਕਮੈਂਟ ਕਰਦੇ ਹਾਂ, ਮੰਨ ਲਓ ਕਿ ਮੈਂ ਜਿਹੜੇ ਬੱਚੇ ਦੀ ਉਦਾਹਰਨ ਦਿੱਤੀ ਆ, ਉਸ ਛੋਟੇ ਬੱਚੇ ਵਾਲੀ ਪੋਸਟ ਦੇ ਜਿਸ ਵੀ ਘਰਾਣੇ ਨੇ ਕੀਤੀ ਹੋਵੇ, ਉਹਦੇ ਹੇਠਾਂ ਜਾ ਕੇ ਕਮੈਂਟ ਪੜ੍ਹਿਓ। ਉਹਦੇ ਵਿੱਚ ਕਮੈਂਟਾਂ 'ਚ ਵੀ ਤੁਸੀਂ ਉਹਨਾਂ ਨੂੰ ਲਾਲਾ ਲਾਲਾ ਕੀਤੀ ਆ ਕਿ ਇਹਦੇ ਬਿਨਾਂ ਕੀ ਥੁੜਿਆ ਸੀ, ਫਲਾਨਾ ਫਲਾਨਾ। ਸੋਚ ਕੇ ਦੇਖੋ ਕਿ ਤੁਹਾਡੇ ਇਸ ਤਰ੍ਹਾਂ ਦੇ ਕੀਤੇ ਹੋਏ ਕਮੈਂਟ ਵੀ ਉਹਦੀ ਰੀਚ ਵਧਾਉਂਦੇ ਆ। ਤੇ ਜਦੋਂ ਉਹਨਾਂ ਕੋਲ ਉਹਨਾਂ ਕਮੈਂਟਾਂ, ਸ਼ੇਅਰਾਂ ਜਾਂ ਲਾਈਕਾਂ ਦੀ ਬਦੌਲਤ ਪੈਸਾ ਪਹੁੰਚਦਾ, ਤੇ ਪਹਿਲਾਂ ਕਹਿਣ ਵਾਂਗੂ ਉਹਨਾਂ ਨੂੰ ਹਲਕੇ ਕੁੱਤੇ ਨੇ ਨਹੀਂ ਵੱਢਿਆ, ਤੇ ਉਹ ਤੁਹਾਨੂੰ ਕੋਈ ਚੰਗੀ ਚੀਜ਼ ਪਰੋਸਣਗੇ। ਸੋ ਕਿਸੇ ਨੂੰ ਜਾਂ ਮੀਡੀਆ ਘਰਾਣਾ ਨੂੰ ਮਾੜਾ ਕਹਿਣ ਦੀ ਬਜਾਏ ਅਸੀਂ ਇਹ ਵੀ ਸੋਚੀਏ ਕਿ ਅਸੀਂ ਆਪਣੀ ਜ਼ਿੰਮੇਵਾਰੀ ਕਿੰਨੀ ਕੁ ਤੈਅ ਕਰਦੇ ਹਾਂ। ਤੁਸੀਂ ਘੱਟੋ ਘੱਟ ਜਿਹੜੀ ਪੋਸਟ ਤੁਹਾਨੂੰ ਇਸ ਤਰ੍ਹਾਂ ਲੱਗਦੀ ਆ, ਉਹਦੇ ਤੇ ਘਟੀਆ ਗਾਲਾਂ ਕੱਢਣ ਦੀ ਬਜਾਏ ਜਾਂ ਉਹਨਾਂ ਨੂੰ ਨਿੰਦਣ ਦੀ ਬਜਾਏ ਤੁਸੀਂ ਉਹਦੀ ਰਿਪੋਰਟ ਕਰੋ ਕਿ ਇਹ ਤੁਹਾਡੇ ਸਟੈਂਡਰਡ ਦੇ ਮੁਤਾਬਕ ਨਹੀਂ। ਮੈਂ ਇੱਥੇ ਗੱਲ ਕਰ ਦੇਵਾਂ ਕਿ ਸਾਨੂੰ ਮਾਣ ਇਸ ਗੱਲ ਦਾ ਕਿ ਅਸੀਂ ਜਿਸ ਰਾਹ ਤੇ ਤੁਰੇ, ਉਸੇ ਰਾਹ ਤੇ ਨਿਰੰਤਰ ਤੁਰਦੇ ਆ ਰਹੇ ਹਾਂ। ਜੇ ਮਾੜੇ ਨੂੰ ਮਾੜਾ ਕਿਹਾ ਤਾਂ ਕਿਹਾ, ਜੇ ਚੰਗੇ ਨੂੰ ਚੰਗਾ ਕਿਹਾ ਤਾਂ ਕਿਹਾ। ਇਹ ਨਹੀਂ ਕਿ ਚਾਰ ਛਿੱਲੜ ਦੇਖ ਕੇ ਮਾੜੇ ਨੂੰ ਅੱਜ ਚੰਗਾ ਕਵਾਂਗੇ, ਜੇ ਮਾੜਾ ਸੀ ਤਾਂ ਮਾੜਾ ਹੀ ਕਵਾਂਗੇ। ਮੈਂ ਬਹੁਤ ਸਾਰੇ ਪੱਤਰਕਾਰ ਮਿੱਤਰਾਂ ਨੂੰ ਵੀ ਜਾਣਦਾ ਜਿਹੜੇ ਇੱਕੋ ਦੌਰ ਦੇ ਵਿੱਚ ਸਮਕਾਲੀ ਰਹੇ, ਇਕੱਠੇ ਤੁਰੇ ਤੇ ਬਹੁਤ ਸਾਰੇ ਮਸਲਿਆਂ ਤੇ ਲਿਖਦੇ ਵੀ ਰਹੇ, ਪਰ ਜਦੋਂ ਉਹਨਾਂ ਦੀ ਚਾਲ 'ਚ ਅੱਜ ਫਰੜ ਪਿਆ ਦੇਖਦੇ ਆ ਜਾਂ ਉਹਨਾਂ ਨੂੰ ਉਹਨਾਂ ਲੋਕਾਂ ਦੇ ਨਾਲ ਹੀ ਬੈਠੇ ਦੰਦੀਆਂ ਕੱਢਦੀਆਂ ਦੇਖਦੇ ਆ, ਤਾਂ ਸ਼ਰਮ ਆਉਂਦੀ ਹੈ, ਆਪਣੇ ਆਪ ਤੇ ਆਉਂਦੀ ਹੈ।
ਤੇ ਦੂਜਾ ਹਾਸਾ ਉਹਨਾਂ ਲੋਕਾਂ ਦੀ ਸੋਚ ਤੇ ਵੀ ਆਉਂਦਾ ਜੋ ਮਾੜੇ ਨੂੰ ਮਾੜਾ ਕਹਿੰਦੇ ਤਾਂ ਹਨ, ਪਰ ਉਹਨੂੰ ਉਤਸ਼ਾਹਤ ਵੀ ਆਪ ਹੀ ਕਰਦੇ ਆ। ਸੋ ਦੋਸਤੋ, ਮੈਂ ਅੱਜ ਦੀ ਇਸ ਛੋਟੀ ਜਿਹੀ ਗੱਲਬਾਤ 'ਚ ਪਤਾ ਨਹੀਂ ਕਿਉਂ ਇਹ ਗੱਲ ਕਰਨ ਬਹਿ ਗਿਆ, ਪਰ ਤੁਹਾਡੇ ਅੱਗੇ ਬੇਨਤੀ ਇਹ ਹੈ ਕਿ ਜਿੱਥੇ ਤੁਹਾਨੂੰ ਗਲਤ ਲੱਗਦਾ, ਉਹਨੂੰ ਗਲਤ ਕਹੋ ਜ਼ਰੂਰ, ਪਰ ਉਹਨੂੰ ਉਤਸ਼ਾਹਤ ਨਾ ਕਰੋ। ਜੇ ਤੁਹਾਨੂੰ ਲੱਗਦਾ ਕਿ ਇਹ ਚੀਜ਼ ਗਲਤ ਹੈ, ਤੁਹਾਡੇ ਕੋਲ ਹੈਡਿੰਗ ਆ ਜਾਂਦਾ, ਉਹਨੂੰ ਇਗਨੋਰ ਕਰੋ। ਉਹਨੂੰ ਦੇਖੇ ਬਿਨਾਂ ਤੁਹਾਡਾ ਗੱਡਾ ਕੀ ਖੜਾ, ਪਹਿਲਾਂ ਤਾਂ ਇਹ ਦੱਸੋ। ਫਿਰ ਤੁਸੀਂ ਉਹਨੂੰ ਲਿਖ ਕੇ ਸ਼ੇਅਰ ਕਰਦੇ ਆ ਕਿ ਦੇਖੋ ਇਹਨੇ ਕੀ ਲਿਖਿਆ ਜਾਂ ਇਹਨੇ ਕੀ ਪਾਤਾ ਜਾਂ ਇਹਨਾਂ ਨੇ ਕੀ ਕਰਤਾ। ਤੁਸੀਂ ਆਪਣੇ ਦੋਸਤਾਂ ਨੂੰ ਵੀ ਇਸ ਗੱਲ ਲਈ ਉਤਸ਼ਾਹਤ ਕਰਦੇ ਹੋ ਕਿ ਲਓ ਦੇਖੋ ਮੈਂ ਕੁਛ ਪਾਇਆ। ਮੇਰਾ ਮੰਨਣਾ ਇਹ ਆ ਕਿ ਜੇ ਤੁਹਾਨੂੰ ਲੱਗਦਾ ਕਿ ਇਹ ਚੀਜ਼ ਗਲਤ ਹੈ ਜਾਂ ਇਹ ਗਲਤ ਹੋ ਰਿਹਾ, ਤੁਸੀਂ ਸੁਣਦੇ ਹੋ, ਤੇ ਦੂਜੀ ਵਾਰ ਤੁਹਾਡਾ ਦੇਖਣ ਦੀ ਤੁਕ ਹੀ ਕੋਈ ਨਹੀਂ ਬਣਦੀ। ਫਰਜ਼ ਸਾਡਾ ਵੀ ਬਣਦਾ ਕਿ ਅਸੀਂ ਚੰਗੀਆਂ ਚੀਜ਼ਾਂ ਨੂੰ ਸਰਾਹੀਏ। ਸਾਡੇ ਸਾਹਮਣੇ ਚੰਗੀ ਪੋਸਟ ਲੰਘ ਜਾਂਦੀ ਹੈ, ਅਸੀਂ ਕੁਝ ਸਕਿੰਟ ਹੀ ਦੇਖਦੇ ਹਾਂ, ਤੇ ਜਦੋਂ ਕੋਈ ਬੇਵਕੂਫੀ ਦੀ ਹੱਦ ਪਾਰ ਕੀਤੀ ਹੁੰਦੀ ਹੈ ਤੇ ਤੁਸੀਂ ਉਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਦੇਖਦੇ ਹੋ। ਫਿਰ ਸੋਚ ਕੇ ਦੇਖੋ ਕਿ ਤੁਸੀਂ ਉਤਸ਼ਾਹਤ ਕਿਹਨੂੰ ਕਰ ਰਹੇ ਹੋ, ਤੁਸੀਂ ਆਪਦੇ ਦੇਖਣ ਬਦਲੇ ਪੈਸਾ ਕਿਹਦੀ ਝੋਲੀ ਪਾ ਰਹੇ ਹੋ? ਚੰਗੇ ਦੀ ਨਹੀਂ ਪਾ ਰਹੇ, ਮਾੜੇ ਦੀ ਝੋਲੀ ਪਾ ਰਹੇ ਹੋ। ਸੋ ਸਾਡਾ ਤੁਹਾਡੇ ਅੱਗੇ ਅਰਜ਼ੋਈ ਕਰਨ ਦਾ ਸਾਡਾ ਆਪਣਾ ਫਰਜ਼ ਬਣਦਾ ਤੇ ਮੰਨਣਾ ਤੁਹਾਡਾ ਫਰਜ਼ ਹੈ ਜਾਂ ਤੁਹਾਡਾ ਫੈਸਲਾ। ਮੰਨੋ ਜਾਂ ਨਾ ਮੰਨੋ, ਇਹ ਤੁਹਾਡੇ ਤੇ ਹੈ, ਪਰ ਸਾਡਾ ਬੇਨਤੀ ਕਰਨਾ ਤੁਹਾਡੇ ਅੱਗੇ ਫਰਜ਼ ਵੀ ਹੈ ਤੇ ਆਪਣਾ ਹੱਕ ਵੀ ਸਮਝਦੇ ਹਾਂ। ਉਮੀਦ ਕਰਦਾ ਕਿ ਇਸ ਬੇਨਤੀ ਨੂੰ ਜ਼ਰੂਰ ਕਬੂਲ ਕਰੋਗੇ। ਧੰਨਵਾਦ।